ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਨਹੀਂ, ਪੂਰਾ 11 ਕਰੋੜ।
11 ਕਰੋੜ ਦਾ ਜਿਹੜੇ ਬੰਪਰ ਨੇਗੇ ਉਹ SIVA LOTTRY Dhuri ਤੇ ਆ ਚੁੱਕੇ ਨੇਗੇ। ਜੇਕਰ ਤੁਸੀਂ ਇਹ ਬੰਪਰ ਪਾਉਣਾ ਚਾਹੁੰਦੇ ਹੋ ਤਾਂ SIVA LOTTRY Dhuri ਆ ਕੇ ਪਾ ਸਕਦੇ ਹੋ।
ਦੋ ਰਾਸ਼ੀਆਂ ਦੇ ਵਿੱਚ ਐਤਕੀ 11 ਕਰੋੜ ਆਉਣਾ, ਤੋਲਾ ਰਾਸ਼ੀ ਦੇ ਕੁੰਭ ਰਾਸ਼ੀ ਦੇ ਵਿੱਚ ਆਉਣਾ। ਡੀਅਰ ਲੈਟਰੀ ਦੀ ਟਿਕਟ ਹੈ, 3 ਕਰੋੜ ਰੁਪਏ ਦਾ ਇਨਾਮ ਹੈ, ਗਣਪਤੀ ਪੂਜਾ ਬੰਪਰ ਹੈ। ਗਣੇਸ਼ ਭਗਵਾਨ ਜੀ ਦੀ ਅਪਾਰ ਕਿਰਪਾ ਦੇ ਨਾਲ ਧੂਰੀ ਦੇ ਵਿੱਚ 3 ਕਰੋੜ ਰੁਪਏ ਦਾ ਵਿਜੇਤਾ ਮੇਰਾ ਵੀਰ ਦੇਖੋ ਕਿਹੜਾ ਬਣ ਰਿਹਾ। 50 ਰੁਪਏ ਦੀ ਟਿਕਟ ਹੈ ਜੀ, ਪੰਜਾਬ ਗਵਰਨਮੈਂਟ ਦੀ ਟਿਕਟ ਹੈ। ਇੱਕ ਹਫ਼ਤੇ ਦੇ ਵਿੱਚ ਲਗਾਤਾਰ ਪ੍ਰਾਈਜ਼ ਸ਼ਿਵਾ ਲੈਟਰੀ ਸਟਾਲ ਤੋਂ ਨਿਕਲੇ ਨੇ। ਪਹਿਲਾ ਪ੍ਰਾਈਜ਼ ਨਿਕਲਿਆ ਜੀ ਪਿੰਡ ਰਾਜੋ ਮਾਜਰੇ ਦੇ ਵਿੱਚ, ਰੇਲਵੇ ਲਾਈਨ 'ਚ ਬੰਦਾ ਕੰਮ ਕਰਦਾ ਰੇਲਵੇ 'ਚ, ਦੂਜਾ ਪ੍ਰਾਈਜ਼ ਵੀ ਉਹਨੂੰ ਲੱਗਿਆ। ਤੀਜਾ ਇਨਾਮ ਰਣੀਕੇ ਲੱਗਿਆ ਜੀ ਸੈਕਟਰੀ ਨੂੰ, 100 ਰੁਪਏ ਦੀ ਟਿਕਟ ਤੀ, ਲੱਖ ਰੁਪਏ ਦਾ ਇਨਾਮ ਤੀ। ਤੀਜਾ ਇਨਾਮ ਅਲਾਲਾ ਪਿੰਡ ਲੱਗਿਆ ਜੀ ਕੇਸਰ ਸਿੰਘ ਜੀ ਨੂੰ, 5 ਲੱਖ ਰੁਪਏ ਦਾ ਇਨਾਮ। ਉਹ ਤੋਂ ਅਗਲਾ ਇਨਾਮ ਲੱਗਿਆ ਸਾਤੋਂ ਦੋਲੇ ਪਿੰਡ, 2.25 ਲੱਖ ਰੁਪਏ ਦਾ ਜੀ, 6 ਰੁਪਏ ਦੀ ਟਿਕਟ ਤੀ।
ਗੱਲ ਕਰ ਲਈਏ ਵੀ 6 ਰੁਪਏ ਦੀ ਟਿਕਟ ਕਹਿ ਕੇ ਵੀ ਸਾਨੂੰ 6 ਰੁਪਏ ਦੀ ਟਿਕਟ ਕਹਿ ਕੇ ਉੱਥੇ ਜ਼ਿਆਦਾ ਪੈਸੇ ਲਏ ਜਾਂਦੇ ਨੇ, ਇਹ ਕੀ ਚੱਕਰ ਕੀ ਹੈ ਵੀ ਕੀ ਅਸੀਂ 6 ਰੁਪਏ ਕਹਿ ਕੇ ਵੀ ਉਹਨਾਂ ਤੋਂ ਜ਼ਿਆਦਾ ਪੈਸੇ ਕਿਉਂ ਲਏ ਜਾਂਦੇ ਨੇ?
ਪਹਿਲੀ ਗੱਲ ਹੈ ਜੀ, ਇਹ ਡੀਅਰ ਲੈਟਰੀ ਵਾਲਿਆਂ ਦੀ ਟਿਕਟ ਹੈ ਜੀ, ਇਹਦੇ ਵਿੱਚ ਤਿੰਨ ਡਰਾਅ ਹੁੰਦੇ ਨੇ। 6 ਰੁਪਏ ਦੀ ਟਿਕਟ ਹੈ ਜੀ, 25 ਟਿਕਟਾਂ ਦੀ ਕਾਪੀ ਆ, 150 ਰੁਪਏ ਦੀ ਕਾਪੀ ਹੈ ਜੀ। ਇਸ ਵਿੱਚ ਪਹਿਲਾ ਪ੍ਰਾਈਜ਼ 1 ਕਰੋੜ ਰੁਪਏ ਦਾ ਦਿਨ 'ਚ ਇੱਕ ਵਾਰ ਖੁੱਲਦਾ ਜੀ। ਦੂਜਾ ਡਰਾਅ ਸ਼ਾਮ ਨੂੰ 6 ਵਜੇ ਖੁੱਲਦਾ ਜੀ। ਤੀਜਾ ਡਰਾਅ ਸ਼ਾਮ ਨੂੰ 8 ਵਜੇ ਖੁੱਲਦਾ ਜੀ।
ਜਾਣੀ ਇਹਦੇ ਵਿੱਚ ਸਾਰੀਆਂ ਟਿਕਟਾਂ ਦੇ ਤਿੰਨੇ ਡਰਾਅ ਇਹਦੇ ਵਿੱਚ ਨੇਗੇ।
3 ਕਰੋੜਪਤੀ ਨੇ ਜੀ ਇੱਕ ਦਿਨ ਦੇ ਵਿੱਚ।
ਦੋਸਤੋ, ਜੇਕਰ ਤੁਸੀਂ ਇਸ ਦੀਵਾਲੀ ਨੂੰ 11 ਕਰੋੜ ਦੇ ਮਾਲਕ ਬਣਨਾ ਚਾਹੁੰਦੇ ਹੋ ਤਾਂ SIVA LOTTRY Dhuri ਤੇ ਤੁਸੀਂ ਆ ਕੇ ਇਹ ਲਾਟਰੀ ਆ ਜਿਹੜੀ ਪੰਜਾਬ ਸਰਕਾਰ ਦੀ ਆ ਉਹ ਖਰੀਦ ਸਕਦੇ ਹੋਗੇ। ਆਪਾਂ ਪੂਰੀ ਤੁਹਾਨੂੰ ਡਿਟੇਲ ਦੱਸਦੇ ਹਾਂ ਵੀ ਜਿਹੜੀ ਐਤਕੀ ਜਿਹੜਾ ਵੱਡਾ ਇਨਾਮ ਆ ਜਿਹੜਾ ਦੀਵਾਲੀ ਬੰਪਰ ਦੇ ਉੱਤੇ ਪੰਜਾਬ ਸਰਕਾਰ ਦੇਣ ਲੱਗੀ ਹੈ ਕਿ 11 ਕਰੋੜ ਰੁਪਇਆ, ਉਹ 11 ਕਰੋੜ ਰੁਪਇਆ ਦਾ ਜਿਹੜੇ ਲੱਕੀ ਵਿਜੇਤਾ ਉਹ ਤੁਸੀਂ ਵੀ ਹੋ ਸਕਦੇ ਹੋ। ਆਜੋ ਆਪਾਂ ਗੱਲਬਾਤ ਕਰਦੇ ਹਾਂ ਬਾਈ ਬਲਰਾਮ ਨਾਲ। ਬਲਰਾਮ ਵੀਰ ਜੀ, ਇੱਕ ਜਿਹੜਾ ਜਿਸ ਤਰ੍ਹਾਂ ਆਪਾਂ ਗੱਲ ਕਹਿ ਦਈਏ ਵੀ ਪੰਜਾਬ ਸਰਕਾਰ ਦਾ ਐਡਾ ਵੱਡਾ ਜਿਹੜਾ ਬੰਪਰ ਹੈਗਾ, ਦੀਵਾਲੀ ਦਾ ਬੰਪਰ ਹੈ 11 ਕਰੋੜ ਦਾ, ਪਹਿਲਾਂ ਕਦੇ ਨਹੀਂ ਆਇਆ। ਇਸ ਵਾਰ ਜਿਹੜਾ ਲੋਕਾਂ ਨੂੰ ਕਰੋੜਪਤੀ ਬਣਾਉਣ ਦਾ ਪੰਜਾਬ ਸਰਕਾਰ ਨੇ ਮੇਰਾ ਖਿਆਲ ਹੈ ਟੀਚਾ ਮਿੱਥ ਲਿਆ ਹੈਗਾ ਵੀ ਹਰੇਕ ਨੂੰ ਕਰੋੜਪਤੀ ਬਣਾਉਣਾ ਹੀ ਬਣਾਉਣਾ। ਤੁਸੀਂ ਕੀ ਕਹਿਣਾ ਚਾਹੁੰਦੇ ਤੇ?
ਅਸੀਂ ਤਾਂ ਪੰਜਾਬ ਸਰਕਾਰ ਦਾ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਐਤਕੀ, ਅਮਿਤਾਭ ਬੱਚਨ ਜੀ ਕਹਿੰਦੇ ਹੁੰਦੇ ਨੇ ਵੀ ਕੌਣ ਬਣੂ ਕਰੋੜਪਤੀ, ਉਹ 7 ਕਰੋੜ ਦਿੰਦੇ ਹੁੰਦੇ ਨੇ ਜੀ। ਪੰਜਾਬ ਗਵਰਨਮੈਂਟ ਐਤਕੀ ਦੇ ਰਹੀ ਹੈ 11 ਕਰੋੜ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਨਹੀਂ, ਪੂਰਾ 11 ਕਰੋੜ।
ਪਿਆਰੇ ਦਰਸ਼ਕੋ, ਤੁਸੀਂ ਦੇਖ ਸਕਦੇ ਹੋ 11 ਕਰੋੜ ਦਾ ਜਿਹੜੇ ਬੰਪਰ ਨੇਗੇ ਉਹ SIVA LOTTRY Dhuri ਤੇ ਆ ਚੁੱਕੇ ਨੇਗੇ। ਜੇਕਰ ਤੁਸੀਂ ਇਹ ਬੰਪਰ ਪਾਉਣਾ ਚਾਹੁੰਦੇ ਹੋ ਤਾਂ SIVA LOTTRY Dhuri ਆ ਕੇ ਪਾ ਸਕਦੇ ਹੋ।
ਬਲਰਾਮ ਜੀ, ਇੱਕ ਗੱਲ ਹੋਰ ਹੈ ਵੀ ਜਿਹਨੇ ਇਹਦੇ ਨਾਲ ਨਾਲ ਜਿਵੇਂ ਇਹ ਗਿਆ, ਹਜੇ ਜਿਹੜਾ ਦੀਵਾਲੀ ਬੰਪਰ ਹੈਗਾ ਉਹ ਕਾਫੀ ਦੂਰ ਪਿਆ, ਆਪਾਂ ਕਹਿ ਲਈਏ ਉਸ ਤੋਂ ਬਿਨਾਂ ਵੀ ਪੰਜਾਬ ਸਰਕਾਰ ਦੇ ਹੋਰ ਵੀ ਕਾਫੀ ਕਰੋੜਾਂ ਦੇ ਇਨਾਮ ਨੇਗੇ, ਉਹ ਕਿਹੜੇ ਕਿਹੜੇ ਨੇਗੇ?
ਇਹਦੇ ਵਿੱਚ ਜੀ ਪਹਿਲਾਂ ਦੀਵਾਲੀ ਬੰਪਰ ਦੀਆਂ ਤੁਹਾਨੂੰ ਅਸੀਂ ਗੌਰਮੈਂਟ ਦੀਆਂ ਐਤਕੀ ਲੱਕੀ ਡਰਾ ਦੇ ਕੂਪਨ ਦੱਸਦੇ ਹਾਂ। ਪਹਿਲਾ ਡਰਾਅ ਜੀ 11 ਕਰੋੜ ਦਾ, ਤਿੰਨ ਇਨਾਮ ਕਰੋੜ ਕਰੋੜ ਦੇ ਨੇ ਜੀ, ਏ ਚ, ਬੀ ਚ, ਸੀ ਚ। ਅਗਲਾ ਕਹਿੰਦਾ ਵੀ ਏ ਬੀ ਸੀ, ਉਹ ਕਹਿੰਦਾ ਕਿੱਥੇ ਗਈ ਤੀ? ਉਹ ਕਹਿੰਦੀ ਮੈਂ SIVA LOTTRY ਸਟਾਲ ਤੋਂ 11 ਕਰੋੜ ਲੈਣ ਗਈ ਤੀ।
ਲੈਣਗੇ ਜੀ।
ਦੋ ਰਾਸ਼ੀਆਂ ਦੇ ਵਿੱਚ ਐਤਕੀ 11 ਕਰੋੜ ਆਉਣਾ, ਤੋਲਾ ਰਾਸ਼ੀ ਦੇ ਕੁੰਭ ਰਾਸ਼ੀ ਦੇ ਵਿੱਚ ਆਉਣਾ, ਗਰੰਟਡ ਪ੍ਰਾਈਜ਼ ਆਉਣਾ।
ਅੱਛਾ, ਇਹ ਬਲਰਾਮ ਜੀ, ਇੱਕ ਮੈਨੂੰ ਹੋਰ ਦੱਸੋ, ਜਿਵੇਂ ਇਹ 3 ਕਰੋੜ ਰੁਪਏ ਦੀ ਇਹ ਲਾਟਰੀ ਹੈ ਵੀ ਪੰਜਾਬ ਸਰਕਾਰ ਦੀ ਹੈ, ਕਿਹਦੀ ਹੈਗੀ?
ਇਹ ਡੀਅਰ ਲੈਟਰੀ ਦੀ ਹੈ ਜੀ।
ਹਾਂ।
ਡੀਅਰ ਲੈਟਰੀ ਦੀ ਟਿਕਟ ਹੈ, 3 ਕਰੋੜ ਰੁਪਏ ਦਾ ਇਨਾਮ ਹੈ, ਗਣਪਤੀ ਪੂਜਾ ਬੰਪਰ ਹੈ। ਗਣੇਸ਼ ਭਗਵਾਨ ਜੀ ਦੀ ਅਪਾਰ ਕਿਰਪਾ ਦੇ ਨਾਲ ਧੂਰੀ ਦੇ ਵਿੱਚ 3 ਕਰੋੜ ਰੁਪਏ ਦਾ ਵਿਜੇਤਾ ਮੇਰਾ ਵੀਰ ਦੇਖੋ ਕਿਹੜਾ ਬਣ ਰਿਹਾ। 50 ਰੁਪਏ ਦੀ ਟਿਕਟ ਹੈ ਜੀ, ਪੰਜਾਬ ਗਵਰਨਮੈਂਟ ਦੀ ਟਿਕਟ ਹੈ। ਇੱਕ ਹਫ਼ਤੇ ਦੇ ਵਿੱਚ ਲਗਾਤਾਰ ਪ੍ਰਾਈਜ਼ SIVA LOTTRY ਸਟਾਲ ਤੋਂ ਨਿਕਲੇ ਨੇ। ਪਹਿਲਾ ਪ੍ਰਾਈਜ਼ ਨਿਕਲਿਆ ਜੀ ਪਿੰਡ ਰਾਜੋ ਮਾਜਰੇ ਦੇ ਵਿੱਚ, ਰੇਲਵੇ ਲਾਈਨ 'ਚ ਬੰਦਾ ਕੰਮ ਕਰਦਾ ਰੇਲਵੇ 'ਚ, ਦੂਜਾ ਪ੍ਰਾਈਜ਼ ਵੀ ਉਹਨੂੰ ਲੱਗਿਆ। ਤੀਜਾ ਇਨਾਮ ਰਣੀਕੇ ਲੱਗਿਆ ਜੀ ਸੈਕਟਰੀ ਨੂੰ, 100 ਰੁਪਏ ਦੀ ਟਿਕਟ ਤੀ, ਲੱਖ ਰੁਪਏ ਦਾ ਇਨਾਮ ਤੀ। ਤੀਜਾ ਇਨਾਮ ਅਲਾਲਾ ਪਿੰਡ ਲੱਗਿਆ ਜੀ ਕੇਸਰ ਸਿੰਘ ਜੀ ਨੂੰ, 5 ਲੱਖ ਰੁਪਏ ਦਾ ਇਨਾਮ। ਉਹ ਤੋਂ ਅਗਲਾ ਇਨਾਮ ਲੱਗਿਆ ਸਾਤੋਂ ਦੋਲੇ ਪਿੰਡ, 2.25 ਲੱਖ ਰੁਪਏ ਦਾ ਜੀ, 6 ਰੁਪਏ ਦੀ ਟਿਕਟ ਦੀ।
ਅੱਛਾ ਬਲਰਾਮ ਜੀ, ਇੱਕ ਸਭ ਤੋਂ ਵੱਡੀ ਗੱਲ ਹੈ ਵੀ ਲੋਕਾਂ ਦੇ ਵਿੱਚ ਨਾ ਇੱਕ ਗੱਲ ਕਰ ਲਈਏ ਵੀ 6 ਰੁਪਏ ਦੀ ਟਿਕਟ ਕਹਿ ਕੇ ਵੀ ਸਾਨੂੰ 6 ਰੁਪਏ ਦੀ ਟਿਕਟ ਕਹਿ ਕੇ ਉੱਥੇ ਜ਼ਿਆਦਾ ਪੈਸੇ ਲਏ ਜਾਂਦੇ ਨੇ, ਇਹ ਕੀ ਚੱਕਰ ਕੀ ਹੈ ਵੀ ਕੀ ਅਸੀਂ 6 ਰੁਪਏ ਕਹਿ ਕੇ ਵੀ ਉਹਨਾਂ ਤੋਂ ਜ਼ਿਆਦਾ ਪੈਸੇ ਕਿਉਂ ਲਏ ਜਾਂਦੇ ਨੇ?
ਪਹਿਲੀ ਗੱਲ ਹੈ ਜੀ, ਇਹ ਡੀਅਰ ਲੈਟਰੀ ਵਾਲਿਆਂ ਦੀ ਟਿਕਟ ਹੈ ਜੀ, ਇਹਦੇ ਵਿੱਚ ਤਿੰਨ ਡਰਾਅ ਹੁੰਦੇ ਨੇ।
ਹੂੰ ਹੂੰ
6 ਰੁਪਏ ਦੀ ਟਿਕਟ ਹੈ ਜੀ, 25 ਟਿਕਟਾਂ ਦੀ ਕਾਪੀ ਆ, 150 ਰੁਪਏ ਦੀ ਕਾਪੀ ਹੈ ਜੀ।
ਹੂੰ
ਇਸ ਵਿੱਚ ਪਹਿਲਾ ਪ੍ਰਾਈਜ਼ 1 ਕਰੋੜ ਰੁਪਏ ਦਾ ਦਿਨ 'ਚ ਇੱਕ ਵਾਰ ਖੁੱਲਦਾ ਜੀ। ਦੂਜਾ ਡਰਾਅ ਸ਼ਾਮ ਨੂੰ 6 ਵਜੇ ਖੁੱਲਦਾ ਜੀ। ਤੀਜਾ ਡਰਾਅ ਸ਼ਾਮ ਨੂੰ 8 ਵਜੇ ਖੁੱਲਦਾ ਜੀ।
ਜਾਣੀ ਇਹਦੇ ਵਿੱਚ ਸਾਰੀਆਂ ਟਿਕਟਾਂ ਦੇ ਤਿੰਨੇ ਡਰਾਅ ਇਹਦੇ ਵਿੱਚ ਨੇਗੇ।
3 ਕਰੋੜਪਤੀ ਨੇ ਜੀ ਇੱਕ ਦਿਨ ਦੇ ਵਿੱਚ, 3 ਕਰੋੜਪਤੀ ਇੱਕ ਦਿਨ ਦੇ ਵਿੱਚ ਬਣਦੇ ਨੇ।
ਹੂੰ।
ਰੋਜ਼ਾਨਾ ਇੱਕ ਹਫ਼ਤੇ ਦੇ ਵਿੱਚ ਲੱਖਾਂ ਦੇ ਕਰੋੜਾਂ ਦੀ ਸੇਲ SIVA LOTTRY ਸਟਾਲ ਤੋਂ ਟਿਕਟਾਂ ਦੀ ਵਿਕਰੀ ਹੁੰਦੀ ਹੈ ਜੀ। ਸਾਤੋਂ 2.25 ਲੱਖ ਰੁਪਏ ਦਾ ਇਨਾਮ ਲੱਗਿਆ ਜੀ 6 ਰੁਪਏ ਵਾਲੀ ਟਿਕਟ ਦੇ ਵਿੱਚ। 45-45 ਹਜ਼ਾਰ ਦੀ ਗਿਣਤੀ ਕੋਈ ਨਹੀਂ ਰਹੀ। 5-5 ਲੱਖ ਦੇ ਇਨਾਮ ਲੱਗੇ ਨੇ ਸਾਤੋਂ। 10 ਲੱਖ ਰੁਪਏ ਦਾ ਇਨਾਮ ਯਖਲਾ ਪਿੰਡ ਲੱਗਿਆ ਜੀ ਡਾਕਟਰ ਜਗਦੇਵ ਨੂੰ। ਲੋਕਲ ਧੂਰੀ ਦੇ ਵਿੱਚ ਸਾਤੋਂ 5 ਲੱਖ ਰੁਪਏ ਦਾ ਪ੍ਰਾਈਜ਼ ਨਿਕਲਿਆ ਜੀ।
ਦੀਪ ਢਾਬੇ ਵਾਲੇ ਨੂੰ ਲੱਗਿਆ ਜੀ, ਉਹ ਧੂਰੀ ਸ਼ਹਿਰ ਦੇ ਵਿੱਚ ਨੇ ਜੀ, ਬਾਬਾ ਬਾਲਕ ਨਾਥ ਮੰਦਿਰ ਦੇ ਲਵੇ, ਉਹਨਾਂ ਨੂੰ ਸਾਤੋਂ 5 ਲੱਖ ਦਾ ਇਨਾਮ ਲੱਗਿਆ ਜੀ। ਧੂਰੀ ਸ਼ਹਿਰ ਦੇ ਵਿੱਚ ਨੇ ਜੀ, ਧਰਮਪੁਰੇ ਮੁਹੱਲੇ ਦੇ ਵਿੱਚ ਸੁਰਿੰਦਰ ਜੀ, ਉਹਨਾਂ ਨੂੰ ਇਨਾਮ ਲੱਗਿਆ ਜੀ 2 ਲੱਖ ਰੁਪਏ ਦਾ। ਇਸ ਮਹੀਨੇ ਦੇ ਵਿੱਚ ਸਾਰੇ ਪ੍ਰਾਈਜ਼ ਗਣਪਤੀ ਮਹਾਰਾਜ ਦੀ ਕਿਰਪਾ ਦੇ ਨਾਲ SIVA LOTTRY ਸਟਾਲ ਤੋਂ ਨਿਕਲੇ ਨੇ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਧੂਰੀ ਸ਼ਹਿਰ ਵਾਸੀਆਂ ਨੂੰ, ਤੁਸੀਂ ਵੀ ਇੱਕ ਵਾਰ ਸੇਵਾ ਦਾ ਮੌਕਾ ਦਿਓ, SIVA LOTTRY ਸਟਾਲ ਧੂਰੀ।
ਅੱਛਾ ਬਲਰਾਮ ਜੀ, ਇੱਕ ਗੱਲ ਹੋਰ ਦੱਸਿਓ ਵੀ ਜਿਵੇਂ ਰਾਸ਼ੀਆਂ ਦੀ ਗੱਲ ਕੀਤੀ ਹੈ ਤੁਸੀਂ ਵੀ ਕਿਹੜੀ ਰਾਸ਼ੀ ਦੇ ਵਿੱਚ ਜਿਹੜਾ ਇਹ ਇਨਾਮ ਜਾਣਾ ਹੈਗਾ, ਜਿਹੜਾ ਹੁਣ ਵਾਲਾ, ਜੇਕਰ ਕਿਸੇ ਨੇ ਤੁਹਾਡੇ ਤੋਂ ਰਾਸ਼ੀ ਪੁੱਛ ਕੇ ਆਪਦੀ ਲਾਟਰੀ ਲੈਣੀ ਹੋਵੇ, ਕੀ ਤੁਸੀਂ ਉਹ ਰਾਸ਼ੀ ਦੇਖਣ ਦੇ ਕੋਈ ਪੈਸੇ ਤਾਂ ਨਹੀਂ ਲੈਂਦੇ?
ਰਾਸ਼ੀ ਦੇਖਣ ਦਾ ਕੋਈ ਪੈਸਾ ਨਹੀਂ, ਮਹਾਮਾਈ ਦੀ ਅਪਾਰ ਕਿਰਪਾ ਹੋਣੀ ਹੈ। ਡੇਟ ਆਫ ਬਰਥ ਲਿਆਓ, ਪੂਰੀ ਕੁੰਡਲੀ ਲਿਆਓ, ਉਹ ਤੋਂ ਬਾਅਦ ਡੇਟ ਆਫ ਬਰਥ ਦੇ ਹਿਸਾਬ ਨਾਲ ਜੀ ਸ਼ਨੀਵਾਰ, ਵੀਰਵਾਰ ਦੇ ਮੰਗਲਵਾਰ ਹਿਸਾਬ ਨਾਲ ਰਾਸ਼ੀ ਦੇਖੀ ਜਾਣੀ ਹੈ। ਰਾਸ਼ੀ ਉਹਦੀ ਦੇਖੀ ਜਾਣੀ ਹੈ ਜੀ ਕਿਹਨੇ ਸਾਨੂੰ ਇੱਕ ਦਿਨ ਪਹਿਲਾਂ ਆਪਣਾ ਡੇਟ ਆਫ ਬਰਥ ਸੈਂਡ ਕਰਿਆ। ਰਾਸ਼ੀ ਦੇਖਣ ਦਾ ਕੋਈ ਪੈਸਾ ਨਹੀਂ, ਸਿਰਫ ਅਸੀਂ ਆਪਣੀ ਲੈਟਰੀ ਵੇਚਣ ਦਾ ਪੈਸਾ ਲੈਣਾ ਜੀ। ਮੇਰੀ ਭੈਣ ਭਾਈਆਂ ਨੂੰ ਬੇਨਤੀ ਹੈ, ਰਾਸ਼ੀ ਦੇ ਹਿਸਾਬ ਨਾਲ ਲੈਟਰੀ ਪਾਓ। SIVA LOTTRY ਸਟਾਲ ਧੂਰੀ, ਕਿਤੇ ਜਾਣ ਦੀ ਲੋੜ ਨਹੀਂ, ਨਾ ਤੁਹਾਨੂੰ ਕੋਈ ਅਮਰਗੜ੍ਹ, ਨਾ ਤੁਹਾਨੂੰ ਕਿਤੇ ਬਠਿੰਡੇ, ਨਾ ਕਿਤੇ ਲੁਧਿਆਣੇ। ਤੁਸੀਂ ਇੱਕ 500 ਰੁਪਇਆ ਦੇ ਕੇ 11 ਕਰੋੜ ਰੁਪਏ ਦੇ ਮਾਲਕ ਬਣ ਸਕਦੇ ਹੋ।
ਅੱਛਾ ਜੀ, ਇੱਕ ਗੱਲ ਇਸ ਤਰ੍ਹਾਂ ਵੀ ਜੇਕਰ ਬਾਈ ਦੇ ਵੀ ਕਿਸੇ ਤੋਂ ਇੱਥੇ ਨਾ ਆਇਆ ਗਿਆ, ਕੋਈ ਦੂਰ ਬੈਠਾ ਹੈ, ਕੋਈ ਮਹਾਰਾਸ਼ਟਰ ਬੈਠਾ ਹੈ, ਕੋਈ ਗੁਜਰਾਤ ਬੈਠਾ ਹੈ, ਕੋਈ ਕਿਤੇ ਹੋਰ ਬੈਠਾ ਹੈ, ਮੰਨ ਲਓ ਆਊਟ ਆਫ ਸਟੇਟ ਬੈਠਾ ਹੈ, ਆਊਟ ਆਫ ਕੰਟਰੀ ਬੈਠਾ ਹੈ, ਕੀ ਅਸੀਂ ਉਹਨਾਂ ਤੱਕ ਕਿਸੇ ਤਰੀਕੇ ਨਾਲ ਇਹ ਲਾਟਰੀ ਪਹੁੰਚਾ ਸਕਦੇ ਹਾਂ? ਕਿਸ ਤਰ੍ਹਾਂ ਕਰੋਗੇ?
ਬਿਲਕੁਲ ਸਰ, ਪਹੁੰਚਾ ਸਕਦੇ ਹੋ। ਸਾਡਾ ਮੋਬਾਈਲ ਨੰਬਰ ਸਕਰੀਨ ਦੇ ਉੱਤੇ ਚੱਲਦਾ ਹੁੰਦਾ ਜੀ, ਤੁਸੀਂ ਆਪਣਾ ਆਧਾਰ ਕਾਰਡ ਸਾਨੂੰ ਸੈਂਡ ਕਰੋ, ਅਸੀਂ ਕੋਰੀਅਰ ਰਾਹੀਂ ਟਿਕਟ ਅਗਲੇ ਦੇ ਘਰੇ ਓਪਨ ਦੀ ਕਰਕੇ ਫਿਰ ਅਸੀਂ ਟੈਲੀਫੋਨ ਕਰਕੇ ਪੁੱਛਦੇ ਹਾਂ ਵੀ ਭਾਈ ਸਾਹਿਬ, ਤੁਹਾਨੂੰ 11 ਕਰੋੜ ਦੀ ਟਿਕਟ ਤੁਹਾਡੇ ਘਰੇ ਮਿਲ ਗਈ, ਲੱਖ ਲੱਖ ਮੁਬਾਰਕਾਂ ਨੇ। ਤੁਸੀਂ ਕਿਤੇ ਵੀ ਬੈਠੇ ਹੋ, ਕਲਕੱਤਾ, ਮਦਰਾਸ, ਬੰਬੇ, ਅੰਮ੍ਰਿਤਸਰ, ਪਟਿਆਲਾ, ਬਠਿੰਡਾ, ਫਿਰੋਜ਼ਪੁਰ, ਕਿਤੇ ਵੀ ਬੈਠੇ ਹੋ ਜੀ ਪੰਜਾਬ ਦੇ ਸਟੇਟ ਦੇ ਵਿੱਚ, SIVA LOTTRY ਸਟਾਲ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਹੂਗਾ 24 ਘੰਟੇ।
ਬਿਲਕੁਲ ਜੀ। ਪਿਆਰੇ ਦੋਸਤੋ, ਜੇਕਰ ਤੁਸੀਂ ਵੀ ਇਸ ਦੀਵਾਲੀ ਦੀ ਮੌਕੇ ਦੇ ਉੱਤੇ ਕਰੋੜਪਤੀ ਬਣਨਾ ਚਾਹੁੰਦੇ ਹੋ ਤਾਂ SIVA LOTTRY ਧੂਰੀ ਤੇ ਆ ਕੇ ਤੁਸੀਂ 11 ਕਰੋੜ ਦੇ ਨਾਲ ਨਾਲ ਹੋਰ ਨਿੱਕੇ ਜਿਹੜੇ ਇਨਾਮ ਨੇ, ਜਿਵੇਂ 25 ਲੱਖ ਦਾ ਹੋ ਗਿਆ, ਇਹ 10 ਲੱਖ ਦਾ ਹੋ ਗਿਆ, 15 ਲੱਖ ਦਾ ਹੋ ਗਿਆ, ਇਹ 1.5 ਕਰੋੜ ਦਾ ਹੋ ਗਿਆ, 3 ਕਰੋੜ ਦਾ ਹੋ ਗਿਆ, ਜਾਣੀ 50 ਲੱਖ ਦਾ ਹੋ ਗਿਆ, ਇਹ ਸਾਰੇ ਗਰੰਟਡ ਇਨਾਮ ਨੇ ਪੰਜਾਬ ਸਰਕਾਰ ਦੇ ਤੇ ਡੀਅਰ ਲਾਟਰੀ ਦੇ ਇਨਾਮ ਨੇਗੇ। ਕੋਈ ਇੱਥੇ ਇਸ ਤਰ੍ਹਾਂ ਨਹੀਂ ਵੀ ਆਪਾਂ ਕਹੀਏ ਵੀ ਫੇਕ ਜਿਹੜੀਆਂ ਲਾਟਰੀਆਂ ਨੇ ਉਹ ਦਿੱਤੀਆਂ ਜਾਂਦੀਆਂ ਨੇਗੀਆਂ। ਰਜਿਸਟਰਡ ਜਿਹੜੀ ਫਰਮ ਹੈਗੀ ਤੇ ਇੱਥੋਂ ਪੰਜਾਬ ਸਰਕਾਰ ਤੇ ਡੀਅਰ ਲਾਟਰੀ ਦੀਆਂ ਜਿਹੜੀਆਂ ਤੁਸੀਂ ਟਿਕਟਾਂ ਨੇ ਉਹ ਖਰੀਦ ਸਕਦੇ ਹੋ। ਤੁਸੀਂ ਕੀ ਜਿਹੜੇ ਸਾਡੇ ਸਰੋਤਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਪਹਿਲਾਂ ਗੱਲ ਦਾ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਧੂਰੀ ਸ਼ਹਿਰ ਵਾਸੀਆਂ ਦਾ ਹੱਥ ਬੰਨ੍ਹ ਕੇ ਬੇਨਤੀ ਹੈ, ਦੀਵਾਲੀ ਬੰਪਰ ਦੀ ਟਿਕਟ SIVA LOTTRY stall ਤੋਂ ਖੋਲੋ। ਸਾਡੀ ਆਪਦੀ ਏਜੰਸੀ ਇੰਟਰਨੈਟ ਭਨੋਟ ਪੰਜਾਬ ਦੇ ਵਿੱਚ ਮਸ਼ਹੂਰ ਹੈ, ਲੱਖਾਂ ਦੇ ਕਰੋੜਾਂ ਦੇ ਇਨਾਮ ਇੰਟਰਨੈਟ ਭਨੋਟ ਤੋਂ ਨਿਕਲੇ ਨੇ ਜੀ। ਉਹਨਾਂ ਦੀ ਦੂਜੀ ਦੁਕਾਨ ਧੂਰੀ ਦੇ ਵਿੱਚ ਹੈ। 1000 ਰੁਪਏ ਦੀ ਟਿਕਟ ਹੈ ਜੀ, 50 ਲੱਖ ਰੁਪਏ ਦਾ ਇਨਾਮ ਹੈ, 1 ਲੱਖ ਟਿਕਟ ਦੀ ਸਕੀਮ ਹੈ। 13/4 ਨੂੰ ਇਹਦਾ ਡਰਾ ਹੋਣਾ ਹੈ। ਛੇਤੀ ਤੋਂ ਛੇਤੀ ਸਾਡੇ ਨੰਬਰ ਉੱਤੇ ਸੰਪਰਕ ਕਰੋ। ਦੂਰ ਭੈਣ ਭਾਈ ਲਵੇ ਬੈਠੇ ਨੇ, ਕੋਰੀਅਰ ਰਾਹੀਂ ਵੀ ਟਿਕਟ ਅਗਲੇ ਦੇ ਘਰੇ ਪਹੁੰਚਾਈ ਜਾਊਗੀ।
ਜਿਹੜੀ ਤੁਸੀਂ ਆਪਦੀ ਲਾਟਰੀ ਹੈਗੀ ਉਹ ਰਾਸ਼ੀ ਦੇ ਮੁਤਾਬਕ ਪਾ ਸਕਦੇ ਹੋਗੇ ਤੇ ਰਾਸ਼ੀ ਦੇਖਣ ਦਾ ਇਹਨਾਂ ਨੇ ਸੋਤੋਂ ਕੋਈ ਪੈਸਾ ਨਹੀਂ ਲੈਣਾ। ਸਿਰਫ ਸੋਤੋਂ ਜੋ ਲਾਟਰੀ ਟਿਕਟ ਦੇ ਪੈਸੇ ਨੇ, ਸਿਰਫ ਉਹਨਾਂ ਨੇ ਉਹੀ ਤੁਹਾਡੇ ਤੋਂ ਵਸੂਲ ਕਰਨੇ ਨੇ। ਐਕਸਟਰਾ ਪੈਸਾ ਤੁਹਾਡੇ ਤੋਂ ਕੋਈ ਵੀ ਨਹੀਂ ਲਿਆ ਜਾਊਗਾ। ਜੇਕਰ ਤੁਸੀਂ SIVA LOTTRY Dhuri ਤੋਂ ਕੋਈ ਵੀ ਟਿਕਟ ਖਰੀਦਣੀ ਹੈ ਜਾਂ ਕੋਈ ਗੱਲਬਾਤ ਕਰਨੀ ਹੈ, ਟੀਵੀ ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ ਹੈਗਾ, ਤਾਂ ਬਲਰਾਮ ਜੀ ਨਾਲ SIVA LOTTRY Dhuri ਤੇ ਗੱਲ ਕਰ ਸਕਦੇ ਹੋ। ਧੰਨਵਾਦ।